ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਪਾਂ ਗੇੜਾ ਮਾਰਨ ਤੇ ਆਪਣਾ ਅੱਜ ਸੁਬਾਹ ਹਨੇਰੀ ਤੇ ਮੀਂਹ ਵੀ ਵਾਹਵਾ ਜਿਹਾ ਆ ਗਿਆ, ਝੋਨੇ ਵੀ ਵਿੱਚ ਵਾਹਵਾ ਸਿੱਟ ਗਿਆ ਤੇ 26 ਵੀ ਵਿੱਚੋਂ ਗੇੜਾ ਜਿਹਾ ਵਾਹਵਾ ਹੀ ਖਾ ਗਿਆ ਤੇ ਪੂਸੇ ਤਾਂ ਹਜੇ ਠੀਕ ਆ, ਕਿਉਂਕਿ ਹਨੇਰੀ ਬਾਹਲੀ ਜ਼ਿਆਦਾ ਸੀ 4 ਕੁ ਵਜੇ ਅੱਜ ਸੁਬਾਹ ਤੇ ਮੀਂਹ ਵੀ ਵਾਹਵਾ ਹੀ ਸੀਗਾ, ਕਿਉਂਕਿ ਆਪਣਾ ਪਾਣੀ ਬੰਦ ਕੀਤੇ ਨੂੰ ਇੱਥੇ 2-3 ਦਿਨ ਹੋ ਗਏ ਸੀ। ਨੀਵੇਂ ਥਾਵਾਂ 'ਚ ਮਾੜਾ ਮੋਟਾ ਜਿਹਾ ਪਾਣੀ ਖੜ੍ਹ ਗਿਆ। ਤੇ ਦੇਖੋ ਆਹ ਦੇ ਤਾਂ ਕਿੱਲ ਗਲੋਲਾ ਜਿਹਾ ਕਰ ਗਿਆ ਵਾਹਵਾ ਹੀ ਤੇ ਆਹ ਦੇ ਝੋਨਾ ਐ ਗੇੜਾ ਜਿਹਾ ਖਾ ਗਿਆ। ਵਿੱਚ ਵਿੱਚ ਤਾਂ ਜਿਵੇਂ ਰਾਹ ਦੇ ਨਾਲੋਂ ਜੋ ਉੱਥੋਂ ਤਾਂ ਵਾਹਵਾ ਹੀ ਥੱਲਿਓਂ ਛਾਂ ਕਰਕੇ ਦਰਖਤਾਂ ਦੀ ਵਾਹਵਾ ਹੀ ਡਿੱਗ ਪਿਆ ਤੇ ਬਾਕੀ ਐਂ ਗੇੜੇ ਜੇ ਖਾ ਗਿਆ ਐਂ। ਤੇ ਆਹ ਦੇਖੋ ਜਿਵੇਂ ਆਹ ਲਾਈਨ 'ਚ ਐਂ ਗੇੜੇ ਜੇ ਖਾਧੇ ਵੇ ਆ, ਆਹ ਵਿਚਾਲੋਂ ਜੋ ਖੜ੍ਹੀ ਆ, ਫਿਰ ਇੱਧਰੋਂ ਆਏ ਆਹ ਦੇ ਗੇੜੇ ਜੇ ਖਾ ਗਿਆ ਦੇਖੋ। ਤੇ ਕਿਉਂਕਿ ਉਹਨੂੰ ਗੋਲੀ ਜੀ ਵਾਹਵਾ ਸੀ ਤੇ ਆਹ ਲਾਈਨ ਨੂੰ ਤਾਂ, ਆਹ ਲਾਈਨ ਨੂੰ ਹਜੇ ਘੱਟ ਸੀ ਤੇ ਵਾਹਵਾ ਹੱਦ ਤੱਕ ਗੋਲੀ ਜੀ ਉੱਡ ਗਈ, ਝੜ ਜੇ ਗਈ, ਧੋਤਾ ਜਿਹਾ ਗਿਆ। ਤੇ ਆਪਣੀ ਇਹ ਮੋਟਰ ਬੰਦ ਕੀਤੀ ਨੂੰ ਤਾਂ 3-4 ਦਿਨ ਹੋ ਗਏ ਸੀ। ਵਾਹਵਾ ਜਾਣੀ ਕਿ 26, 77, 77 ਇਹ ਡਿੱਗ ਪਏ, ਵਿੱਚ ਵਿੱਚ ਤਾਂ ਵਾਹਵਾ ਹੀ ਲੰਮੇ ਪੈ ਗਏ। ਤੇ ਕਿਉਂਕਿ ਮੀਂਹ ਵੀ ਵਾਹਵਾ ਹੀ ਸੀਗਾ ਸਵੇਰੋਂ, ਹਨੇਰੀ ਬਹੁਤ ਜ਼ਿਆਦਾ ਸੀਗੀ। ਤੇ ਆਹ ਆਪਣੀ ਆ ਗਈ ਸਬਜ਼ੀ ਹਰੀ ਫੁਲਵਾੜੀ। ਆਹ ਜਿਹੜੀ ਬੈਂਗਣੀ ਦੀ ਪਨੀਰੀ ਤਿਆਰ ਕਰਕੇ ਲਾਈ ਸੀ, ਇਹ ਵੀ ਚੱਲ ਪਈ ਆ। ਵਿੱਚ ਵਿਰਲੇ ਜੇ ਗੰਢੇ ਖੜ੍ਹੇ ਆ, ਗੰਢੇ ਸੀ ਤਾਂ ਸੰਘਣੀ ਇਹ, ਉਦੋਂ ਪਹਿਲੇ ਮੀਂਹਾਂ ਨੇ ਮਾਰਤੇ ਸੀ। ਆਹ ਮੂਲੀਆਂ ਇੱਕ ਵੱਟ ਆ ਤੇ ਆਹ ਗੋਭੀ ਲਾਈ ਆ ਹੁਣ ਆਪਾਂ, ਇਹ ਕੱਲ੍ਹ ਹੀ ਲਾਈ ਆ ਹਜੇ ਤੇ ਵਧੀਆ ਸਿਰ 'ਚ ਚੱਕ ਗਈ। ਦੇਖੋ ਆਹ ਦੇ ਐਂ ਲਾਈਨਾਂ ਚ ਲਾਤੀ, ਪੰਜ ਲਾਈਨਾਂ ਲਾਤੀਆਂ ਇਹ ਐਂ। ਤੇ ਜਿਵੇਂ ਚੱਲ ਪਈ ਉਵੇਂ ਉਵੇਂ ਹੀ ਮਿੱਟੀ ਲਾ ਦਾਂਗੇ, ਬਸ ਵੱਟਾਂ ਬਣਾ ਦਾਂਗੇ ਇਹਨਾਂ ਦੀਆਂ, ਆਪਾਂ ਹੀ ਲਾਉਂਦੇ ਹੁੰਦੇ ਆ ਰਹਿ। ਹੁਣ ਨੂੰ ਤਾਂ ਫੁੱਲ ਬਣ ਜਾਣੇ ਸੀਗੇ, ਉਦੋਂ ਪਹਿਲੇ ਮੀਂਹਾਂ ਨੇ ਆਪਾਂ ਤੇ ਇੱਧਰ ਲਾਈ ਸੀ ਤੇ ਇੱਧਰੋਂ ਐਂ ਮਾਰਤੀ ਸੀਗੀ ਤੇ ਬਸ ਚੱਕ ਗਈ ਸਿਰ। ਅੱਜ ਤੀਜਾ, ਪਰਸੋਂ ਦੀ ਲਾਈ ਵੀ ਆ, ਵਧੀਆ ਚੱਕ ਗਈ ਸਿਰ ਜੀ। ਦੇਖੋ ਆਹ ਦੇ। ਤੇ ਹੁਣ ਨਾਲ ਦੀ ਨਾਲ ਐਂ ਮਿੱਟੀ ਜੀ ਲਾਈ ਚੱਲਾਂਗੇ, ਜਿਵੇਂ ਜਿਵੇਂ ਬਸ ਸਿਰ ਜੇ ਚੱਕੀ ਜਾਣਗੇ। ਐਂ ਨਾਲੋਂ ਨਾਲੋਂ ਜਿਵੇਂ ਛਾਵੇਂ ਛਾਵੇਂ ਜੇ ਥੋੜ੍ਹਾ ਜਿਹਾ ਵੱਧ ਡਿੱਗ ਪਿਆ, ਬਾਕੀ ਤਾਂ ਐਂ ਗੇੜਾ ਜਿਹਾ ਹੀ ਖਾਧਾ।
ਹਾਂ, ਤੇ ਹਲਾਂ ਦੇ ਵੀ ਅੱਜ ਆਪਾਂ ਫਾਲੀਆਂ ਦੇ ਮੂੰਹ ਬਦਲਤੇ, ਨਟ ਪਾਤੇ ਨਵੇਂ, ਕਿਉਂਕਿ ਉਹ ਮੂੰਹ ਘਸੇ ਵੇ ਸੀਗੇ ਤੇ ਮੂੰਹ ਲਾਤੇ ਨਵੇਂ। ਤੇ ਉਧਰੋਂ ਤੋੜਦੇ ਆ ਕਚਰਿੰਡੇ ਜੇ ਵੇਲ ਜੀ ਤੋਂ, ਤੇ ਆਹ ਲਾਤੇ ਸਾਰੇ ਨਟ ਨਵੇਂ ਪਾ ਕੇ ਇਹ ਬਦਲਤੇ, ਆਹ ਕਚਰਿੰਡੇ ਜੇ ਤੋੜ ਲਏ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।